ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਕੋਲੇ ਅੱਜ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ ਤੇ ਮਾਡਲ ਹੈਗਾ ਜੀ ਦੋ ਹਜ਼ਾਰ ਤਿੰਨ, ਏਰੀਆ ਹੈਗਾ ਜੀ ਹਿਮਾਚਲ ਦੇ ਵਿੱਚ ਤੇ ਰੇਟ ਹੈਗਾ ਜੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਚਾਲੀ ਪੰਜਾਹ ਪੈਸੇ ਟਾਇਰ ਹੈਗੇ ਆ ਜੀ ਤੇ ਕੰਡੀਸ਼ਨ ਟਰੈਕਟਰ ਦੀ ਚੰਗੀ ਕੰਡੀਸ਼ਨ ਆ ਜੀ। ਹਿਮਾਚਲ ਦੇ ਵਿੱਚ ਚੱਲਿਆ ਹੋਇਆ ਟਰੈਕਟਰ ਆ ਜੀ, ਮਤਲਬ ਕਿ ਘੱਟ ਹੀ ਚੱਲਿਆ ਟਰੈਕਟਰ ਜੀ। ਹਿਮਾਚਲ ਦੇ ਵਿੱਚ ਤਾਂ ਤੁਹਾਨੂੰ ਖੁਦ ਨੂੰ ਹੀ ਪਤਾ ਵੀ ਕਿਹੜਾ ਕੰਮ ਲੈਂਦੇ, ਦਸ ਫੁੱਟੀ ਟਰਾਲੀ ਹੁੰਦੀ ਹੈ ਜੀ ਉੱਥੇ, ਠੀਕ ਆ ਜੀ। ਅਤੇ ਪਰ ਕਈ ਏਰੀਆ ਦੇ ਵਿੱਚ ਇਹ ਹੁੰਦਾ ਕਿ ਉਹ ਚੜ੍ਹਾਈ ਵਾਲੇ ਖੇਤਰ ਹੁੰਦੇ ਆ, ਪਰ ਕਈਆਂ ਦੇ ਵਿੱਚ ਸਮਤਲ ਖੇਤਰ ਵੀ ਹੁੰਦੇ ਆ ਜਿਨ੍ਹਾਂ ਵਿੱਚ ਟਰੈਕਟਰ ਘੱਟ ਚੱਲਦਾ ਅਤੇ ਟਰੈਕਟਰ ਚੰਗੀ ਕੰਡੀਸ਼ਨ ਵਿੱਚ ਤੁਹਾਨੂੰ ਮਿਲ ਜਾਂਦਾ ਜੀ। ਮਗਰਾੜਾਂ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ ਜੀ, ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ ਖੁਦ ਦੇਖ ਸਕਦੇ ਹੋ ਜੀ। ਬਹੁਤ ਵਧੀਆ ਕੰਡੀਸ਼ਨ ਆ ਜੀ ਟਰੈਕਟਰ ਦੀ ਅਤੇ ਇਹ ਇਹੋ ਜਿਹੇ ਟਰੈਕਟਰ ਤੁਹਾਨੂੰ ਮਿਲ ਸਕਦੇ ਹਿਮਾਚਲ ਦੇ ਵਿੱਚ ਜੀ। ਅਤੇ ਅੱਗੇ ਸਾਡੇ ਕੋਲੇ ਆ ਜਾਂਦਾ ਜੀ ਸਕਾਟ ਬਾਨਵੇਂ ਮਾਡਲ ਟਰੈਕਟਰ ਆ ਜੀ, ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਰੇਟ ਆ ਜੀ। ਮੋਡੀਫਾਈ ਮਤਲਬ ਰੰਗ ਰੁੰਗ ਕਰਾਇਆ ਹੋਇਆ ਜੀ ਵਧੀਆ। ਪੀ ਬੀ ਤੇਰਾਂ ਨੰਬਰ ਆ ਜੀ ਅਤੇ ਇੱਕ ਲੱਖ ਤੀਹ ਹਜ਼ਾਰ ਰੁਪਇਆ ਰੇਟ ਆ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਚੰਗੀ ਕੰਡੀਸ਼ਨ ਵਿੱਚ ਟਰੈਕਟਰ ਪਿਆ ਜੀ ਅਤੇ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ। ਅਤੇ ਇਹੋ ਜਿਹਾ ਟਰੈਕਟਰ ਤੁਹਾਨੂੰ ਮਿਲ ਸਕਦਾ ਜੀ। ਜੇਕਰ ਤੁਸੀਂ ਪੇਂਟ ਪੂੰਟ ਵੈਸੇ ਕਰਾਉਣਾ ਹੋਵੇ ਤਾਂ ਤੁਹਾਨੂੰ ਕਰਵਾਇਆ ਹੋਇਆ ਵੀ ਵੈਸੇ ਵਧੀਆ ਟਰੈਕਟਰ ਮਿਲ ਸਕਦਾ ਜੀ, ਦੇਖ ਸਕਦੇ ਹੋ ਤੁਸੀਂ। ਇਸ ਟਰੈਕਟਰ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਹੈ ਜੀ ਟਰਾਲੀ, ਬਾਏ ਬਾਰਾਂ ਬਾਏ ਛੇ ਦੀ ਟਰਾਲੀ ਹੈ ਜੀ, ਨਵੀਂ ਕੰਡੀਸ਼ਨ ਆ ਅਤੇ ਟਾਇਰ ਹੈਗੇ ਜੀ ਅੱਸੀ ਪਰਸੈਂਟ ਅਤੇ ਹਾਈਡ੍ਰੋਲਿਕ ਜੈਕ ਲੱਗਿਆ ਹੋਇਆ ਜੀ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ ਪਚਾਸੀ ਦੋ ਸਤਾਸੀ ਛਿਆਸੀ ਜ਼ੀਰੋ ਤੇਤੀ। ਬਹੁਤ ਵਧੀਆ ਕੰਡੀਸ਼ਨ ਆ ਜੀ ਟਰਾਲੀ ਦੀ ਅਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ ਅਤੇ ਰੇਟ ਤੁਸੀਂ ਦੇਖ ਸਕਦੇ ਹੋ ਜੀ ਕੰਡੀ ਟਰਾਲੀ ਦਾ। ਅਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ ਐਚ ਐਮ ਟੀ ਪੱਚੀ ਗਿਆਰਾਂ ਟਰੈਕਟਰ ਹੈ ਜੀ, ਮਾਡਲ ਹੈਗਾ ਉੱਨੀ ਸੌ ਅਠੱਤਰ ਅਤੇ ਏਰੀਆ ਹੈਗਾ ਜੀ ਕੋਟਕਪੂਰਾ। ਰੇਟ ਤੁਸੀਂ ਦੇਖ ਸਕਦੇ ਹੋ ਜੀ। ਮੋਬਾਈਲ ਨੰਬਰ ਹੈਗਾ ਪਚਾਸੀ ਦੋ ਸਤਾਸੀ ਛਿਆਸੀ ਜ਼ੀਰੋ ਤੇਤੀ। ਚੰਗੀ ਕੰਡੀਸ਼ਨ ਵਿੱਚ ਟਰੈਕਟਰ ਆ ਜੀ ਅਤੇ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ ਟਰੈਕਟਰ ਦੀ। ਕਲਰ ਹੋਇਆ ਹੋਇਆ ਪੇਂਟ ਜੀ, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ। ਅਤੇ ਅੱਗੇ ਸਾਡੇ ਕੋਲ ਆ ਜਾਂਦੀ Zen Estilo, ਮਾਡਲ ਹੈਗਾ ਜੀ ਦੋ ਹਜ਼ਾਰ ਸੱਤ, ਹਰਿਆਣਾ ਨੰਬਰ ਹੈ ਜੀ, ਓਕੇ ਕੰਡੀਸ਼ਨ ਆ, ਏਰੀਆ ਹੈਗਾ ਜੀ ਕੋਟਕਪੂਰ ਅਤੇ ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ ਅਤੇ ਰੇਟ ਤੁਸੀਂ ਖੁਦ ਦੇਖ ਸਕਦੇ ਹੋ ਜੀ। ਅਤੇ ਜੇਕਰ ਤੁਸੀਂ ਕੋਈ ਖੇਤੀ ਦਾ ਸੰਦ ਜਾਂ ਕਾਰ ਵਗੈਰਾ ਕੁਛ ਵੀ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਹਲਕ ਹਲ ਸੁਹਾਗਾ ਕਿਰਾਇਆ ਕੁਝ ਵੀ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਸੈਂਡ ਕਰ ਸਕਦੇ ਹੋ ਜੀ ਫੋਟੋਆਂ। ਅਤੇ ਚੰਗੀ ਕੰਡੀਸ਼ਨ ਵਿੱਚ ਕਾਰ ਆਈ, ਤੁਸੀਂ ਖੁਦ ਦੇਖ ਸਕਦੇ ਹੋ। ਹਰਿਆਣਾ ਨੰਬਰ ਹੈ ਜੀ ਤੇ ਅੱਗੇ ਦੇਖੋ ਜੀ, ਅੱਗੇ ਸਾਡੇ ਕੋਲ ਆਂਦਾ ਤੂੜੀ ਵਾਲਾ ਰੀਪਰ ਆ ਜੀ, ਏਰੀਆ ਬਰਨਾਲਾ ਜੀ, ਮਾਡਲ ਦੋ ਹਜ਼ਾਰ ਚੌਦਾਂ ਜੀ, ਟਾਇਰ ਹੈਗੇ ਆ ਸੱਠ ਪੈਸੇ ਤੇ ਮਸ਼ੀਨ ਜਮਾ ਓਕੇ ਆ ਜੀ। ਤੇ ਪੰਜਾਹ ਕਟਰ ਆ ਜੀ, ਪੰਜਾਹ ਇੰਚ ਕਟਰ ਆ ਜੀ, ਛਪੰਜਾ ਇੰਚ ਕਟਰ ਆ ਜੀ ਤੇ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਏ ਰੇਟ ਆ। ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ। ਤੇ ਤੁਸੀਂ ਵੀ ਕੋਈ ਰੀਪਰ ਵਗੈਰਾ ਵੇਚਣਾ ਜਾਂ ਕੋਈ ਵੀ ਖੇਤੀ ਦਾ ਸੰਦ ਵੇਚਣਾ ਹੋਵੇ ਜਾਂ ਕਾਰ ਵੇਚਣੀ ਹੋਵੇ, ਹਲ, ਸੁਹਾਗਾ, ਕਿਰਾਇਆ ਕੁਝ ਵੀ ਵੇਚਣਾ ਹੋਵੇ ਤਾਂ ਤੁਸੀਂ ਸਾਡੇ ਡਿਸਕ੍ਰਿਪਸ਼ਨ ਵਿੱਚ ਦਿੱਤੇ ਨੰਬਰਾਂ 'ਤੇ ਬਿਆਸੀ ਅੱਠ ਨੱਬੇ ਜ਼ੀਰੋ ਛਪੰਜਾ ਬਾਈ 'ਤੇ ਸਾਨੂੰ ਫੋਟੋਆਂ ਸੈਂਡ ਕਰੋ ਜੀ, ਤੁਹਾਡੀ ਐਡ ਲਗਾ ਦਿੱਤੀ ਜਾਊਗੀ, ਜਿਸ ਨਾਲ ਤੁਹਾਨੂੰ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੁਹਾਡੀ ਚੀਜ਼ ਵਿਕ ਜਾਊ।